ਵਾਹਿਗੁਰੂ।
ਸੁਹਾਗੈ ਮਨ ਕੋ ਮੀਨ ਲਖਿਆ, ਸੋ ਹਰ ਹਰ ਨਾਮ ਧਾਰਿਆ। ਸਤਿਕਾਰਯੋਗ ਸਰਦਾਰ ਸੱਜਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਤਿਨਾਮ
ਵਾਹਿਗੁਰੂ।
ਸਤਨਾਮ ਸਤਨਾਮ ਸਤਨਾਮ।
ਹਾਂਜੀ, ਤੇ ਹੁਣ ਅਗਲਾ ਦਿਨ, ਅੱਜ ਸ਼੍ਰੀ Akhandpath ਸਾਹਿਬ ਦਾ ਭੋਗ ਹੈ ਤੇ ਬਾਬਾ ਜੀ ਨੂੰ ਆਪਾਂ ਵਿਦਾ ਕਰਨਾ ਘਰੋਂ।
ਫਰੀਦਾ ਮੋਤੇ ਕਰੂੰ ਦਰਿਆ ਵਹਿੜਾ ਤੇ ਪਿਆਰੇ ਨੇ ਹੂਲ ਪਵੈ ਕਹਾ।
ਤੇ ਹੁਣ ਸਾਰੇ ਹੌਲੀ ਹੌਲੀ ਆ ਰਹੇ ਨੇ, ਸੰਗਤ ਆ ਰਹੀ ਹੈ ਹੌਲੀ ਹੌਲੀ, ਤੇ ਲੰਗਰ ਪਾਣੀ ਉੱਪਰ ਬਣਨਾ ਸ਼ੁਰੂ ਹੋ ਗਿਆ, ਉਹ ਵੀ ਮੈਂ ਤੁਹਾਨੂੰ ਦਿਖਾਨਾ।
ਜਿਨਾ ਸੋਢੀ ਪਾਈ ਭੁਗਤ ਦੇ ਬੇਪਰਵਾਹ ਗੁਰੂ ਦੇ ਕਿਸੇ ਦਰਗਹਿ।
ਤੇ ਸੰਗਤ ਆ ਰਹੀ ਹੈ, ਉਹ ਦਿਖਾ ਦੇਣਾ। ਬਾਕੀ ਫਿਰ ਹੁਣ ਅੱਜ ਪ੍ਰੋਗਰਾਮ ਹੈ ਸਾਹੇ ਚਿੱਠੀ ਦਾ, ਵਿਆਹ ਦੀ ਜਿਹੜੀ ਚਿੱਠੀ ਆਉਂਦੀ ਹੁੰਦੀ ਹੈ ਹਨਾ, ਸੋ ਮੁੰਡੇ ਦੇ ਸਹੁਰਿਆਂ ਵੱਲੋਂ ਚਿੱਠੀ ਆਉਂਦੀ ਹੈ ਤੇ ਉਹ ਆਪਾਂ ਅੱਜ ਖੋਲ੍ਹਣੀ ਹੈ।
ਫਰੀਦਾ ਦਰਿਆ ਵੇ ਕੰਨੇ ਬਗਲਾ ਬੈਠਾ ਕੇਰ ਕਰੇ ਕੇਰ ਕਰੇ ਪਿਆ ਜਦੋਂ ਆਟਨ ਤੇ ਬਾਜੇ ਬਾਜੇ ਕੁਸਰਾ ਦੇ ਕੇ ਨਾ ਵਿਸਰੀ ਨਾ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨਾ, ਵੇਖੋ ਬੰਦਾ ਚੱਲਿਆ ਸੱਜਣਿਆਂ ਦੇ ਕੰਨ।
ਸੰਗਤ ਆਈ ਸੀ, ਚਲੇ ਗਏ।
ਫਰੀਦਾ ਵਜੇ ਕਿੰਨੇ ਦੁਨੀਆ ਵਿੱਚ ਦਰ ਗਿਆ ਏ ਕੰਮ। ਫਰੀਦਾ ਹੋ ਬਲਿਹਾਰੀ ਬਿਨ ਭਗਤੀ ਆ ਜੰਗਲ ਜਿਨਾ ਵਾਸ, ਕੱਕੜ ਚੁਗਲ ਤਾਰ ਵਸਣ ਰੱਬ ਨਾ ਛੋੜਨ ਪਾਸ। ਫਰੀਦਾ ਰੁੱਤ ਹੋਈ ਵਣ ਕੰਬਿਆ ਪਤ ਝੜੀ ਝਾੜ ਪਾਏ, ਚਾਰੀ ਕੁੰਡਾ ਢੂੰਡਿਆ ਰਹਿਣ ਕਿਤਾ ਆਏ। ਫਰੀਦਾ ਪਾੜ ਪਟੋਲਾ ਧਾਗੇ ਘੜੀ ਕਮਰੜੀ ਪੈ ਨ ਪੀਵੈ ਵਾੜਾ। ਫਰੀਦਾ ਅੰਗ ਪੇਤਨੋ ਜਿਉ ਬਾਲਣਾ ਅੱਡ ਜਿਉ ਬਾਲਣਾ ਅੱਡ ਨ ਬਾਲਾ, ਸਿਰ ਪੈਰੀ ਕੈ ਖੇੜਿਆ ਅੰਦਰ ਫਿਰੀ ਨਿਹਾਲ।
ਉਹ ਉਹਨਾਂ ਦਾ ਕੱਢ ਲਈ। ਇੱਧਰ ਇਹ ਵੀ ਕਰ ਦੇਣਾ ਇਹਨਾਂ ਉਧਰ ਵੀ।
ਹੱਟ ਉਪਰੇ ਸਿਰ ਤਰ ਉੱਪਰ ਪਾ ਤਾਵੇਂ ਕੀਤਾ ਸੰਗ, ਜੇ ਜਾਣਾ ਬਗੁਕੜਾ ਜਨਮ ਨਾ ਭੇੜੇ ਅੰਗ। ਕਿਆ ਹੰਸ ਕਾ ਬਗਲਾ ਜਾ ਕੋਲ ਧਰੇ।
ਭੋਗ ਲੋ ਸਾਰੇ।
ਲੈ ਵੀ ਫੁੱਲ ਕਰਤੇ ਨੇ ਕੱਲੇ ਕੱਲੇ। ਇਹ ਕਾਹਦੇ ਵਾਸਤੇ ਨੇ ਵੈਸੇ? ਬਾਬਾ ਜੀ ਤੇ
ਬਾਬਾ ਜੀ ਦੇ।
ਬਾਬਾ ਜੀ ਤੇ ਉਹ ਹਾਂ ਵਰਸਾਣ ਨੂੰ ਹੈ ਨਾ।
ਲੋਕੀ ਜਾਂਦੇ ਨਹੀਂ ਨਾ ਵਰਸਾਂਦੇ। ਆਉਂਦੇ ਆ ਵਰਸਾਂਦੇ, ਜਾਂਦੇ ਨਹੀਂ ਵਰਸਾਂਦੇ।
ਜਾਂਦੇ ਨਹੀਂ ਵਰਸਾਂਦੇ, ਵਰਸਾਣੇ ਚਾਹੀਦੇ ਨੇ।
ਲੋਕੀ ਨਹੀਂ ਵਰਸਾਂਦੇ ਨਾ।
ਹਾਂ, ਵਰਸਾਣੇ ਚਾਹੀਦੇ ਨੇ।
ਵਰਸਾਣੇ ਚਾਹੀਦੇ ਨੇ, ਵਰਸਾਣੇ ਚਾਹੀਦੇ ਨੇ।
ਹਾਂ, ਉਹ ਸਹੀ ਗੱਲ ਹੈ, ਮੈਟ ਲਿਆਣੇ ਚਾਹੀਦੇ।
ਐਨੇ ਸਾਰਾ ਐਨੇ ਬਾਬੇ ਨੇ ਸਾਰਾ ਕੁਝ ਕਰਨਾ।
ਉਹੀ ਤੇ ਗੱਲ ਹੈ। ਮੈਂ ਉਹੀ ਸੋਚਦਾ, ਆਪਾਂ ਇੰਨੇ ਸਾਲਾਂ ਬਾਅਦ ਭਾਗ ਖੁੱਲਦੇ ਨੇ ਬੰਦੇ ਦੇ ਵੀ ਘਰ ਆ ਨਾ, ਸੌਖਾ ਹੈ ਕਿਤੇ Akhandpath ਸਾਹਿਬ ਕਰਾਉਣਾ ਹੈਂ।
ਉਹ ਤੇ ਕਰਮਾਂ ਨਾਲ ਆਉਂਦੇ ਨੇ, ਤਰਸਦੇ ਰਹਿੰਦੇ ਨੇ ਨਾ।
ਤੇ ਫੇਰ ਆਪਾਂ ਗੱਲਾਂ ਮਾਰਦੇ ਰਹਿੰਦੇ ਹਾਂ, ਰੌਲਾ ਪਾਉਂਦੇ ਰਹਿੰਦੇ ਹਾਂ, ਲੋਕੀ ਬਹਿੰਦੇ ਹੀ ਨਹੀਂ ਹੈਗੇ ਕਈ ਤੇ।
ਬੰਦਾ ਤਰਸਦਾ ਏ ਐਨੇ ਆਵੇ।
ਹੋਰ
ਹੁਣ ਅਸੀਂ ਸੱਤ ਸਾਲ ਹੋ ਗਏ ਆ, ਛੇ ਸਾਡੇ ਘਰ ਤੇ ਸੁੱਖ ਆਪਣੇ ਸਾਡੇ ਬਾਪ ਫੇਰ ਵੀ ਨਹੀਂ ਆਉਂਦੇ।
ਹੂੰ ਸੁਖਮਨੀ ਸਾਹਿਬ ਵੀ ਨਹੀਂ ਸੀ ਹੋਇਆ ਕਾਫੀ ਟਾਈਮ ਤੋਂ।
ਕਰਾਓ ਛੱਡੋ ਇੱਕ ਵਾਰੀ
ਹੂੰ ਬਾਬੇ ਕੁੰਡੀ ਨਹੀਂ ਲੱਗਣੀ ਹੈ, ਟੁੱਟ ਗਈ ਹੈ।
ਚਲ ਕੋਈ ਨਹੀਂ, ਕੋਈ ਨਹੀਂ, ਆਣਾ ਹੀ ਨਹੀਂ ਅੰਦਰ ਕਿਸੇ ਨੇ। ਛੇ
ਇਹਦੇ ਜਰਾਬਾਂ ਤੇ ਪਾ ਦੇ ਲਿਫਾਫਾ।
ਬਾਬਾ ਜੀ ਦੀ ਮੋਖ ਗਿਣ ਕੇ ਪਾ ਰਹੇ ਆ ਕਾਰਡ ਦੇ ਵਿੱਚ।
ਛੇ।
ਉੱਤੇ ਕਿੱਥੇ ਰੱਖਿਆ?
ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰ ਕਾਕਾ ਸਾਡਾ ਵੇਖੋ ਤਿਆਰ ਹੋਇਆ ਪਿਆ।
ਜਰਾਬਾਂ ਪਾ ਕੁੜੀ।
ਆਹ ਵੇਖੋ,
ਧੁੱਪ ਚੜ ਜਾਣੀ।
ਵਾਹਿਗੁਰੂ।
ਮਨੀ ਅੱਠ ਕਿਹੜਾ ਮੰਗਾਇਆ ਫੋਨ?
ਪਾ ਜਰਾਬਾਂ।
ਅੱਠ ਰਹਿ ਗਿਆ ਮੇਰਾ।
ਹੈ।
ਉਹ ਕਾਕੇ।
ਹਾਂਜੀ। ਹਾਂਜੀ, ਆਦੀਆਂ ਨਹੀਂ ਆਤੀ।
ਤਿਆਰ।
ਮਨ ਮੋਹ ਨਾਮ ਨਾ ਚੇਤਿਓ, ਤੇ ਜੀਵਨ ਜਗਵਾਸ।
ਅੱਛਾ ਜੀ। ਉਹ ਤੂੰ ਇਹ ਕੀ ਇੱਕ ਪਾਸਾ ਇਹਦਾ ਖੁੱਲ, ਇੱਕ ਪਾਸਾ ਇੱਕ ਜੂੜੀ ਕੀਤੀ, ਇੱਕ ਕੀਤੀ ਨਹੀਂ।
ਜੁਗਾ ਜੁਗਾ ਖਾਣਾ ਪਹਿਨਣਾ, ਜਨਮ ਨਾ ਵਸਿਓ ਗੁਣ ਤਾਸ। ਏ ਮਨ ਸ਼ਬਦ ਨਾ ਚੇਤਿਓ, ਕਿਉ ਹੋਵੈ ਘਰ ਵਾਸ।
ਹਾਂਜੀ, ਇੱਧਰ ਪੇੜੇ ਹੋ ਗਏ ਨੇ ਤੇ ਪੂੜੀਆਂ ਕੱਢੀਆਂ ਜਾ ਰਹੀਆਂ ਨੇ।
ਮਨ ਵਜੀਆਂ ਸੁਹਾਗਣੀ, ਨਾਮ ਜਾਣ ਮੋਈਆ।
ਵਾਹ ਜੀ ਵਾਹ, ਵਾਹਿਗੁਰੂ।
ਗੁਰਮੁਖ ਨਾਮ ਸੁਹਾਗੈ, ਮਸਤਕ ਹੋਣੀ ਲਖਿਆ। ਸੋ ਹਰ ਹਰ ਨਾਮ ਧਾਰਿਆ, ਜਨਾ ਹਰਿ ਹਿਰਦੈ ਪੁਰਨ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਸਦ ਬਲਿਹਾਰੀ ਤਾਸ।
ਪੂਰੀ ਪੂਰੀ ਇਹ ਪੂਰੀ ਹੈ ਭਾਈ।
ਨਾਨਕ ਤਿਨ ਮੁਖ ਉਜਲੇ, ਜਿਨ ਹਰ ਨਾਮ ਪ੍ਰਗਾਸ।
ਹਾਂਜੀ, ਹੋਰ ਫੇਰ ਠੀਕ ਹੈ, ਓਕੇ ਰਿਪੋਰਟ ਹੈ, ਚੱਲ ਵਧੀਆ।
ਸ਼ਬਦ ਮਰੈ ਸੋਈ ਜਨ ਸਿਜੈ, ਬਿਨ ਸ਼ਬਦੈ ਮੌਤ ਨਾ ਹੋਈ। ਭੇ ਕਰੈ ਬਹੁ ਕਰਮ ਗੁਤੇ, ਪਾਇ ਦੂਜੈ ਪਰਤ ਗੋਈ। ਨਾਨਕ ਬਿਨ ਸਤਿਗੁਰ ਨਾਮ ਨਾ ਗੁਰਮੁਖ ਸ਼ਾਂਤ ਹੋਏ, ਹਰ ਕੈ ਹਰ ਨਾਮ ਰਖੋਰਤ।
ਹਾਂਜੀ ਭਾਈ ਸਾਹਿਬ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੈਲੋ, ਬਾਅਦ ਚ ਮੈਂ ਕਿਹਾ ਚਲਾ ਗਿਆ, ਚਲਾ ਗਿਆ, ਚਲਾ ਗਿਆ। ਉਹ ਸਵੇਰੇ ਥੋੜ੍ਹਾ ਜਿਹਾ ਕੰਮ ਸੀਗਾ ਤਾਂ ਪਹੁੰਚਣਾ। ਆਓ, ਤੁਸੀਂ ਕਿੱਥੇ ਹੋ?
ਜੇ ਸਤਿਗੁਰ ਨਦਰ ਕਰੇ, ਸਭੇ ਥੋਕ ਪ੍ਰਾਪਤੇ, ਜੇ ਆਵੈ ਇੱਕ ਹੱਥ। ਸਭੇ ਥੋਕ ਪ੍ਰਾਪਤੇ, ਜੇ ਆਵੈ ਇੱਕ ਹੱਥ।
ਨਦਰ ਕਰੇ ਨਿਮਕ ਏਕ ਹਰ ਨਾਮ ਦੇ, ਨਿਮਕ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀ। ਤੇ ਆਪਣਾ ਸਿੰਘਾਸਨ ਵੀ ਛੱਡਤਾ, ਗਲ ਵਿੱਚ ਪੱਲੂ ਪਾਇਆ, ਉਹਦਾ ਵੀ ਪਤਾ ਨਹੀਂ ਕਿੱਥੇ ਹੈ, ਸੁੱਧ ਬੁੱਧ ਭੁੱਲ ਗਈ। ਐਸਾ ਹੈ ਪ੍ਰੇਮ ਦੇ ਪ੍ਰੇਮ ਗੁਰੂ ਨਾਨਕ ਦੇ ਨਾਲ। ਜਿਹੜਾ ਕੋਈ ਮਨ ਕਰਕੇ ਪ੍ਰੇਮ ਕਰਦਾ ਏ, ਜੇ ਪ੍ਰੇਮ ਕੀਤਾ ਭਗਤ ਧੰਨਾ ਜੀ ਨੇ, ਜੋ ਜਨ ਤੁਮਰੀ ਭਗਤ ਕਰੰਤੇ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ, ਤਿਨ ਕੇ ਕਾਜ ਸਵਾਰਤਾ। ਸਤਿਗੁਰੂ ਜੀ ਉਹਨਾਂ ਦੇ ਕਾਜ ਸਵਾਰ ਦਿੰਦੇ ਨੇ ਜਿਹੜਾ ਕੋਈ ਜਨ ਬਣਨਾ ਪੈਂਦਾ ਹੈ। ਅੱਜ ਜਨ ਬਣੇ ਨੇ ਭਾਈ ਆਦਮ ਜੀ, ਸੇਵਾ ਕਰਦਿਆਂ ਕਰਦਿਆਂ ਕਾਫੀ ਸਮਾਂ ਹੋ ਗਿਆ, ਪਰ ਗੁਰੂ ਨਾਨਕ ਦੇ ਘਰ ਵਿੱਚ ਸੇਵਾ 'ਚ ਪ੍ਰਵਾਨ ਹੋਈ ਨੇ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਤਖਤਾਂ ਤੇ ਬੈਠੇ ਨੇ। ਸਤਿਗੁਰੂ ਪਾਤਸ਼ਾਹ ਜੀ ਸੇਵਾਦਾਰ ਨੂੰ ਆਵਾਜ਼ ਮਾਰਦੇ ਨੇ ਕਿ ਭਾਈ ਆਦਮ ਜੀ ਨੂੰ ਬੁਲਾਓ। ਉਹ ਸੇਵਾਦਾਰ ਝੱਟ ਸਤਿਗੁਰਾਂ ਦਾ ਹੁਕਮ ਮੰਨਿਆ ਤੇ ਭਾਈ ਆਦਮ ਜੀ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰ ਰਹੇ ਨੇ। ਅਣਥੱਕ ਸੇਵਾ ਹੈ ਭਾਈ ਆਦਮ ਜੀ ਦੀ ਤੇ ਮਾਤਾ ਭਿੱਖਾਂ ਜੀ ਦੀ। ਤੇ ਜਦੋਂ ਪਤਾ ਲੱਗਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਬੁਲਾਇਆ ਏ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸਾਨੂੰ, ਸੇਵਾ ਛੱਡ ਛੱਡ ਕੇ ਤੇ ਨਾਲ ਦੀ ਨਾਲ ਹੀ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਪਹੁੰਚ ਗਏ। ਹੁਣ ਸਤਿਗੁਰਾਂ ਦੇ ਅੱਗੇ ਹੱਥ ਜੋੜ ਕੇ ਖੜ ਖੜ ਗਏ ਨੇ ਭਾਈ ਆਦਮ ਜੀ। ਤੇ ਸਤਿਗੁਰੂ ਜਾਣਦੇ ਨੇ, ਦਿਲਾਂ ਦੀਆਂ ਸਾਰਿਆਂ ਦੀ ਜਾਣਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਤੇਰੀ ਸ਼ਰਨ ਸਤਿਗੁਰ ਮੇਰੇ ਪੂਰੇ, ਮਨ ਨਿਰਮਲ ਹੋਏ ਸੰਤਾ ਤੂਰੇ, ਸੰਤਾ ਤੂਰੇ ਕਰ ਕਿਰਪਾ ਤੇਰੇ ਗੁਣ ਗਾਵਾਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਨ ਹਰੀ ਕੇਰਾ ਮਨ ਜਨੀ ਵਸਾ। ਕਹੈ ਨਾਨਕ ਆਨੰਦ ਹੋਆ ਸਤ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕੀ ਫਤਿਹ। ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਸਦਾ ਸਿਫਤ ਸਲਾਹ ਤੇਰੀ, ਨਾਨਕ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ।
ਵਾਹਿਗੁਰੂ ਸੱਚੇ ਪਾਤਸ਼ਾਹ। ਉਹ ਵੇਖਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲ ਬੁਝ ਹੈ, ਰਾਜ ਕਰੇਗਾ ਖਾਲਸਾ। ਵਾਰ ਹੋਈ ਸਭ ਮਿਲੇਂਗੇ, ਵਾਰ ਹੋਈ ਸਭ ਮਿਲੇਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਨ ਜੀ ਆਵੋ ਸੱਜਣਾ ਆਣੋ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਸੱਚਾ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਤਰੀਕ ਲਿਖੀ ਨਹੀਂ ਕੋਈ।
ਤਾਂ ਪੜ੍ਹਦੇ ਫਿਰ ਜਿੱਦਾਂ ਹੈਗੀ ਕੋਈ ਗੱਲ ਨਹੀਂ। ਠੀਕ ਹੋਊਗੀ ਲਿਖੀ ਤਾਂ ਉਹ ਪਤਾ ਕਈ ਵਾਰੀ ਬਰੀਕ ਪਿੰਨ ਪਤਾ ਨਹੀਂ ਲੱਗਦਾ ਜੀ।
ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਸਰਦਾਰ ਜੁਝਾਰ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਬੀਬੀ ਮਨਪ੍ਰੀਤ ਕੌਰ ਨੂੰ ਗ੍ਰਹਿਸਥ ਧਰਮ ਵਿੱਚ ਪ੍ਰਵਿਰਤ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਜੋ ਸਮਾਂ, ਵਿਆਹ ਦਾ ਸਮਾਂ ਹੈ, ਸ਼ੁਭ ਦਿਹਾੜਾ ਮਿਤੀ ਦਸ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਦਾ ਨਿਯਤ ਹੋਇਆ ਹੈ ਅਤੇ ਜੰਜ ਦਾ ਪੁਕਾਰਾ ਦਸ ਵਜੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣਾ ਜੰਜ ਲਾੜੇ ਨਾਲ ਸੋਹੇ ਪਰਖ ਮੋਹਣੀਆਂ ਲਾਇਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ ਜੀ। ਅਸੀਂ ਆਪ ਜੀ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਿਨਾਮ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਅੱਛਾ, ਕੋਲ ਕੋਲ ਰਹਿ।
ਵਾਹਿਗੁਰੂ ਜੀ ਕਾ ਖਾਲਸਾ। ਇਹ ਪੰਜ ਜਲ ਲਿਆਓ, ਜਲ ਲਿਆਓ।
ਤੁਹਾਨੂੰ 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 ਸਭ ਤੋਂ ਜ਼ਿਆਦਾ। ਉਹਨਾਂ ਦਾ ਪ੍ਰਿੰਸੀਪਲ ਕਹਿ ਰਹੀ ਨਹੀਂ ਸੀ, ਉਹਦਾ ਵੀ ਕਾਰਡ ਆ ਗਿਆ ਉੱਨੀ ਤਰੀਕ ਦਾ ਹੀ, ਉਹਨਾਂ ਦਾ ਵੀ ਆ ਗਿਆ।
ਇਹ ਚਾਹੀਦਾ ਨਹੀਂ।
ਹਾਂ, ਇਹ ਤੈਅ ਲਾ ਕੇ।
ਥੱਲੇ ਥੱਲੇ ਮਾਤਾ ਥੱਲੇ ਰੱਖੋ।
ਨਹੀਂ, ਥੱਲੇ ਨਹੀਂ, ਥੱਲੇ ਤੋਂ ਨਹੀਂ, ਥੱਲੇ ਕਰੋ।
ਕੋਈ
ਝਾੜ ਦੇ ਉੱਪਰ।
ਹਾਂਜੀ।
ਇਹ ਤਾਂ ਇਹਨਾਂ ਦੀਆਂ ਨੇ। ਹਾਂ, ਉਹ ਤਾਂ ਪਾ ਦੀਆਂ ਹੋ ਗਈਆਂ ਤੁਸੀਂ।
ਮਾਤਾ ਸਾਹਿਬ ਲਾ ਦੋ, ਵਿੱਚ ਰੱਖ ਦਿਓ। ਲਾ ਤਾ ਲਾ ਤਾ ਤੇ ਲਾ ਦੀ। ਅੱਛਾ, ਸੈੱਟ ਬਣ ਗਿਆ, ਲਾ ਦਿਓ। ਪੰਜ ਦਸ ਬਾਬਾ ਜੋਗੀ ਬਾਬਾ ਦਾਸ ਦਾਸ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਸਾਹਿਬ ਆਦਿ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਦਸਵੀਂ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਜੈ ਗੁਰੂ ਅਰਦਾਸ। ਰਾਮਦਾਸੈ ਹੋਈ ਸਹਾਇ ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਈ। ਤੇਗ ਬਹਾਦਰ ਸਿਮਰਿਆ ਕਰ ਨਾਉ ਨਿਧਿ ਆਵੇ ਧਾਈ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਿੰਘ ਸਾਹਿਬ ਜੀ ਸਭ ਥਾਈ ਹੋਏ ਦਸਾਂ ਪਾਤਸ਼ਾਹੀਆਂ ਦੀ ਜੋਤ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਖਾਲਸਾ ਸਭ ਬੋਲਣਾ ਜੀ। ਨਿਮਾਣਿਓ ਕੇ ਮਾਣ ਸਤਿਗੁਰੂ ਦਾਨਿਓ ਕੇ ਦਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਆਪ ਜੀ ਮਹਾਨ ਕਿਰਪਾ
ਸਿੱਧੇ ਸਿੱਧੇ ਖੜੇ ਹੋ, ਸਿੱਧੇ।
ਵਾਹਿਗੁਰੂ।
ਵਾਹਿਗੁਰੂ ਜਪੋ ਸਤਿ
ਹੋ ਜਾਓ, ਹੋ ਜਾਓ ਹੇਠਾਂ ਹੋ ਜਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ ਸਤਨਾਮ ਵਾਹਿਗੁਰੂ। ਜਪੋ ਸਤਨਾਮ ਸਤਨਾਮ।
ਇੱਕ ਇੱਕ ਜਾਣਾ ਹੁਣ, ਤੂੰ ਨਹੀਂ ਜਾਣਾ ਪੁੱਤ ਵਿੱਚ, ਫਿਰ ਡੋਲ ਜੇਗਾ ਕੁਛ। ਕਾਕੇ ਪਿੱਛੇ ਆ ਜਾ ਤੂੰ, ਇਹਨੂੰ ਇਹਨੂੰ ਫੜ ਕੇ ਰੱਖ, ਇਹਨੂੰ ਹੁਣ ਵਿੱਚ ਨਾ ਜਾਣ ਦੇਈਂ। ਹੁਣ ਕੋਈ ਵੀ ਬੱਚਾ ਵਿੱਚ ਨਾ ਜਾਇਓ, ਇੱਧਰ ਆਇਓ। ਇਹਨੂੰ ਵੀ ਫੜ ਲੈ, ਰ- ਪੈਰ ਪੂਰ ਨਾ ਜਲ ਜੇ, ਇੱਧਰ ਕਰ ਦੋ ਇਹਨਾਂ ਨੂੰ।
ਇੱਕ ਨਾ ਉਹ ਟੋਕਰੀ ਖਾਲੀ ਕਰ ਦੋ ਥੱਲੇ ਵਾਲੀ ਪੂੜੀਆਂ ਤੇ।
ਪ੍ਰਸ਼ਾਦਾ ਮੁਸਕਾਨ ਕਰ ਦੇ।
ਦੇਖਿਓ।
ਤੂੰ ਫੇਰ ਵਿੱਚ ਚੱਲਣਾ ਹੈ ਯਾਰ, ਇੱਥੇ ਖੜ ਜਾ ਯਾਰ, ਵਿੱਚ ਡਿੱਗ ਜਾਏਗਾ ਕੁਛ। ਇੱਕ ਤੇ ਇਹ ਬੜੀ ਤੰਗ ਕਰ ਰਹੀ ਹੈ।
ਚਮਚ ਤਾਂ ਆ ਵੀ ਪਏ ਆ। ਚਮਚ ਚਮਚ ਚਾਹੀਦੇ ਤਾਂ ਨਹੀਂ ਹੋਰ। ਥਾਲ ਕਹਿੰਦੇ ਆ ਥਾਲ।
ਕਿੱਥੋਂ?
ਪੂੜੀ ਵਾਹਿਗੁਰੂ ਜੀ ਗਰਮਾ ਗਰਮ ਪੂੜੀ ਲੈਣੀ। ਪੂੜੀ ਵਾਹਿਗੁਰੂ ਜੀ, ਪੂੜੀ ਵਾਹਿਗੁਰੂ ਜੀ, ਪੂੜੀ, ਪੂੜੀ ਵਾਹਿਗੁਰੂ ਜੀ, ਪੂੜੀ, ਪੂੜੀ ਵਾਹਿਗੁਰੂ ਜੀ, ਪੂੜੀ, ਪੂੜੀ ਵਾਹਿਗੁਰੂ ਜੀ।
ਓ।